ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਗਾਂ ਦਿਖਾਉਣੀ ਆ ਤੇ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭੈਣਾਂ ਭਰਾਵਾਂ ਨੂੰ, ਬਾਹਰ ਵਸਦਿਆਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ ਜੀ, ਗੁਰੂ ਰਾਮਦਾਸ ਦੀ ਕਿਰਪਾ। ਆਪਾਂ ਵੈਸੇ ਹੀ ਗੁਰੂ ਰਾਮਦਾਸ ਨਾਂ ਨਾਂ ਲੈ ਕੇ ਆਪਾਂ ਹਰ ਵਾਰੀ ਵੀਡੀਓ ਉਹਦਾ ਉਹਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਾਂ ਕੰਮ ਕਰਦੇ ਜੀ।
ਠੀਕ ਹੈ ਜੀ।
ਹਾਂਜੀ।
ਪਰਸੋਂ ਵਾਲਾ ਵੇਚਤਾ ਮਾਲ ਫਿਰ ਗਵਾਂਢੀਆਂ ਦਾ?
ਮਾਲ ਪਰਸੋਂ ਵਾਲਾ ਤੇ ਅੱਜ ਵੀ ਉਹ ਮੌਕੇ ਤੇ ਫੋਨ ਆਉਣ ਡਿਆ, ਤੇ ਉਹ ਫੋਨ ਉਹ ਤੇ ਪਹਿਲੇ ਫੋਨ ਤੇ ਤੁਹਾਨੂੰ ਪਤਾ ਚਲੇਗਾ ਸੀ ਮਾਲ।
ਅੱਛਾ, ਠੀਕ ਆ।
ਤੁਹਾਡੇ ਨਾਲ ਤੁਸੀਂ ਤਾਂ ਸਾਡੇ ਜਨਾਲੇ ਸੋ ਜਦੋਂ ਮਾਲ ਆਪਣਾ ਲੈ ਗਏ ਸੀ ਤੇ।
ਹਾਂਜੀ ਹਾਂਜੀ, ਚਲੋ ਵਧੀਆ ਕਿ।
ਹਾਂਜੀ।
ਤੇ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਰਾ ਜੀ ਅਮਰਜੀਤ ਸਿੰਘ ਮਾਨ ਹੈ ਜੀ।
ਹਾਂਜੀ,
ਹਾਂਜੀ, ਪਿੰਡ ਵੈਸੇ ਚੱਕ ਔਲਣਾ ਤੇ ਮੈਂ ਹਰ ਵਾਰੀ ਇਹੋ ਗੱਲ ਕਹਿੰਦਾ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ ਹੈ।
ਠੀਕ ਆ ਜੀ।
ਹਾਂਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਆਪਣਾ।
ਤੇ ਫੋਨ ਨੰਬਰ ਬੋਲ ਦੇ ਕਰੀ।
ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਠੀਕ ਹੈ। ਅੱਜ ਬੜੀਆਂ ਫੁਲਕਾਰੀਆਂ ਫੁਲਕੋਰੀਆਂ ਪਾਈਆਂ ਇਹਦੇ ਤੇ।
ਤੇ ਹੈ ਚੀਜ਼ ਹੀ ਫੁਲਕਾਰੀ ਵਾਲੀ, ਤੈਨੂੰ ਪਤਾ ਉਦੋਂ ਮੇਰੇ ਕੋਲ ਹੈਗੀ ਸੀ ਵੈੜੇ, ਤੂੰ ਵੇਖੀ ਨਾ ਪਰਸੋਂ?
ਅੱਛਾ, ਹਾਂਜੀ, ਹੈਗੀ ਸੀ ਪਰਸੋਂ। ਹਾਂਜੀ ਹਾਂਜੀ,
ਤੇ ਪਰਸੋਂ ਮੈਂ ਪਾਈ ਨਹੀਂ ਸੀ। ਕਿਉਂ ਨਹੀਂ ਪਾਈ? ਕਿ ਮੇਰੇ ਮਨ ਨੂੰ ਤਸੱਲੀ ਨਹੀਂ ਸੀ ਉਦਣ। ਉਦਣ ਇੱਕੋ ਦਿਨ ਹੋਇਆ ਸੀ ਮੇਰੇ ਕੋਲ ਆਈ ਨੂੰ ਪਰਸੋਂ।
ਠੀਕ ਆ,
ਦੋ ਡੰਗ ਮੈਂ ਅਗਲੇ ਨੇ ਘਰ ਚੋਲੀ, ਹੁਣ ਚਾਰ ਡੰਗ ਮੈਂ ਆਪਣੇ ਘਰ ਚੋਲੀ ਆ।
ਠੀਕ ਆ।
ਤੇ ਹੁਣ ਇਹ ਜਾਣੀ ਕਿ ਮੇਰਾ ਪੰਜ ਛੇ ਡੰਗ ਚੋਲੀ, ਹੁਣ ਮੇਰੇ ਮਨ ਨੂੰ ਤਸੱਲੀ ਆ। ਤੇ ਹੁਣ ਆਪਾਂ ਪਾਤੀ, ਹੁਣ ਆਪਾਂ ਢੋਲ ਵਜਾ ਕੇ ਵੀ ਕਿਸੇ ਨੂੰ ਚਵਾ ਸਕਦੇ ਹਾਂ ਵੀ ਆਓ ਚੋ।
ਹੁਣ ਭਾਵੇਂ ਜਿਸ ਤਰ੍ਹਾਂ। ਅੱਛਾ, ਠੀਕ ਆ। ਸੂਆ ਕਿੰਨਵਾਂ ਇਹਦਾ?
ਹਾਂਜੀ, ਇਹਦਾ ਸੂਆ ਜੀ ਦੂਜੇ ਕਰਕੇ ਮਿਲੀ ਆ, ਤੀਜੇ ਵੀ ਹੋ ਸਕਦੀ ਹੈ, ਤੀਜਾ।
ਅੱਛਾ, ਦੂਸਰਾ ਜਾਂ ਤੀਸਰਾ ਆ ਸਕਦੇ।
ਹਾਂਜੀ, ਕਿਉਂ ਵੀ ਆਪਣੇ ਕਿਹੜੇ ਘਰ ਦੀ ਘਰ ਦੀ ਸੂਈ ਦੀ ਗਰੰਟੀ ਹੁੰਦੀ ਹੈ, ਮੁੱਲ ਲੈ ਡੰਗਰ ਦੀ ਕੋਈ ਗਰੰਟੀ ਨਹੀਂ ਹੁੰਦੀ।
ਠੀਕ ਹੈ। ਤੇ ਆ ਮਗਰ ਵੱਛੀ ਜੇ?
ਹਾਂ, ਮਗਰ ਵੱਛੀ ਆ ਵੇਖੋ ਜੀ।
ਵੱਛੀ ਮਗਰ ਸੋਹਣੀ ਹੈ, ਬਿਲਕੁਲ ਗਾਂ ਵਰਗੀ ਹੈ। ਤੇ ਕਿੰਨਾ ਚਿਰ ਹੋਇਆ ਜੇ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਛੇ ਸੱਤ ਦਿਨ ਹੋ ਗਏ ਜੀ।
ਛੇ ਸੱਤ ਦਿਨ ਹੋ ਗਏ ਆ।
ਹਾਂਜੀ, ਹੋ ਗਏ।
ਠੀਕ ਆ। ਤੇ ਦੁੱਧ ਕਿੰਨਾ ਤਿਆਰ ਕਰ ਗਏ ਮੈਂ?
ਦੁੱਧ ਮੌਕੇ ਤੇ ਅਠਾਰਾਂ ਲੀਟਰ, ਕੋਈ ਦੁੱਧ ਗਿਣ ਲੈ, ਕੋਈ ਬੌਲਾ ਗਿਣ ਲੈ, ਤਿਆਰ ਮੈਂ ਆਪਣੇ ਸਰਕਾਰੀ ਮੋਹਰ ਵਾਲੇ ਲੀਟਰ ਨਾਲ ਚਵਾ ਕੇ ਦਊਂ ਜੀ।
ਤਿਆਰ ਬਿਲਕੁਲ। ਅੱਛਾ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਹਾਂਜੀ, ਦੁੱਧ ਇਹਦੀ ਪੰਜੀ ਲੀਟਰ ਦੀ ਪਿਛਲੇ ਘਰ ਸਾਨੂੰ ਦੱਸੀ, ਬਾਕੀ ਆਪਣੀ ਮਿਹਨਤ ਹੁੰਦੀ, ਕੋਈ ਥੱਲੇ ਪੰਜੀ ਵੀ ਹੋਦਾ, ਵੀਹ ਵੀ, ਪੰਜ ਵੀ ਚੋ ਸਕਦਾ।
ਅੱਛਾ, ਠੀਕ ਆ,
ਦੁੱਧ ਤੇ ਸੇਵਾ ਦਾ ਮੇਰੀ ਗਰੰਟੀ ਹੁੰਦੀ ਫੁੱਲ ਸੀਲੀ ਦੀ।
ਠੀਕ ਆ। ਤੇ ਮੌਕੇ ਤੇ ਅਠਾਰਾਂ ਲੀਟਰ ਜਿਹੜਾ ਚਵਾ ਕੇ ਦੋਗੇ।
ਹਾਂਜੀ ਹਾਂਜੀ, ਮੌਕੇ ਤੇ ਤਿਆਰ, ਮੇਰੇ ਘਰ ਕੋ ਆਵੇ, ਮੈਂ ਤਸੱਲੀ ਉਹਦੀ ਕਰਾਉਂਗਾ।
ਠੀਕ ਹੈ ਜੀ।
ਹਾਂਜੀ।
ਲਿਆ ਖੋਲੀਏ ਫਿਰ ਤੋਰੀਏ।
ਹੋਰ ਹੋਰ ਕਿਵੇਂ ਸ਼ਰਾ ਪੁੱਛ ਲਾ ਤੂੰ ਕਹਿੰਦਾ। ਹਾਂ, ਬਵੰਜਾ ਹਜ਼ਾਰ ਚ ਗਈ ਤਾਂ ਮੈਂ ਇਹਨੂੰ ਪੰਤਾਲੀ ਹਜ਼ਾਰ ਚ ਗਈ। ਉਦਣ ਵੀ ਉਦਣ ਵੀ ਇਸ ਤਰ੍ਹਾਂ ਆਏ ਸੀ, ਅੱਜ ਤੂੰ ਪੰਦਰਾਂ ਮਿੰਟ ਪਹਿਲਾਂ ਆ ਗਿਆ, ਤੇਰੇ ਅੱਜ ਇਹਨਾਂ ਟੱਕਰੇ ਹੋ ਗਏ ਆ, ਉਦੋਂ ਹੀ ਪਾ ਕੇ ਤੇ ਨਿਕਲ ਗਏ ਸੀ। ਪਰਸੋਂ ਫੇਰ ਪਾਈ ਆਪਾਂ ਆ ਤੀਜੀ ਚੱਲ ਪਾਣੀ ਸੀ ਤੇਰੇ ਪੰਜ ਮਿੰਟ ਨਹੀਂ ਚੜਦੇ ਹਾਲ ਆਪਣਾ ਪੰਜਾਂ ਸੱਤਾਂ ਮਿੰਟਾਂ ਤੋਂ
ਬਾਕੀ ਇੱਕ ਵਾਰੀ ਫੁਲਕਾਰੀ ਲਾ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੇ ਆ।
ਬੱਚੇ ਸਾਡੇ ਫਰਾਰੀ ਲਾ ਦੇ ਤਰੇ।
ਤੇ ਥੱਲਿਓਂ ਜਿਹੜੀ ਚੰਗੀ ਤਿਆਰ ਹੋਈ ਆ, ਦੁੱਧ ਮੌਕੇ ਤੇ ਜਿਹੜਾ ਅਠਾਰਾਂ ਲੀਟਰ ਇਹਦੇ ਕੋਲ ਤਿਆਰ ਦੱਸਦੇ ਆ। ਬੰਦ ਆ ਵੀਰ ਜੀ। ਬਾਕੀ ਮੈਲੇ ਤੇ ਵੀ ਦਹੀਂ ਚੱਲਣ, ਉਹ ਵੀ ਤੁਹਾਨੂੰ ਦਿਖਾ ਦਿੰਦੇ ਨੇ। ਆਹ ਦੇਖ ਸਕਦੇ ਜੀ, ਉਸ ਤਰ੍ਹਾਂ ਜਿਹੜਾ ਮੈਲਾ ਜਿਹੜਾ ਲੱਗਾ ਦਹੀਂ ਚੱਲ ਪਈ ਆ ਮੈਲੇ ਤੋਂ ਹੁਣ। ਤੇ ਪਿੱਛੋਂ ਹਵਾਨਾ ਵੀ ਇਹਦਾ ਦੇਖ ਸਕਦੇ ਜੀ, ਚੰਗੀ ਤਿਆਰ ਹੋਈ ਆ ਥੱਲਿਓਂ। ਤੇ ਚਵਾ ਚੂ ਓਕੇ ਪੂਰਾ ਫਿਰ?
ਮੈਂ ਨਾ ਚਵਾਲੀਆਂ ਦੇ ਗਾਂਹ ਦੀਆਂ ਗੱਲਾਂ ਦੀਆਂ, ਪੋਲੀ ਬਹੁਤ ਚੋਣ ਚ ਇੱਕ ਜਿੰਨਾ ਡੰਗਰ ਇੰਨੀ ਪੋਲੀ ਕਈਆਂ ਨਾਲ ਲੱਤਾਂ ਲਬੇੜਦੀਆਂ ਵਗਦੀਆਂ, ਇਹ ਇੱਕ ਦਿਨ ਸੇਮਦੀ ਵੀ ਨਹੀਂ ਜੀ।
ਠੀਕ ਹੈ। ਅੱਛਾ ਅੱਛਾ,
ਹਾਂ, ਕਈਆਂ ਨਾਲ ਆਮ ਸਮੱਸਿਆ ਆਉਂਦੀ, ਵੱਡੀਆਂ ਗਾਈਆਂ ਬੈਠੀਆਂ ਵਗ ਜਾਂਦੀਆਂ ਜਾਂ ਲੱਤਾਂ ਲਬੇੜੀ ਫਿਰਦੀਆਂ, ਉਹ ਵੀ ਸਮੱਸਿਆ ਨਹੀਂ ਜਿਹਨੂੰ ਹੈਗੀ ਨਾ ਆਊਗੀ।
ਠੀਕ ਹੈ। ਅੱਛਾ, ਠੀਕ ਹੈ,
ਹਾਂਜੀ, ਪਰ ਚੋਣ ਇੱਕ ਨੰਬਰ, ਕੋਈ ਉਹੋ ਜਿਹੀ ਗੱਲਬਾਤ ਨਹੀਂ ਚੋਣ ਚ।
ਠੀਕ ਹੈ।
ਬਾਪਾ ਚਵਾ ਕੇ ਵਿਖਾ ਹੀ ਦੇਣੀ ਹੈ।
ਚਲੋ ਦਿਖਾ ਦਈਏ ਚਵਾ ਫਿਰ ਇਹਦਾ ਆਪਾਂ।
ਮੈਂ ਚਵਾ ਦੇ
ਬਾਕੀ ਆ ਛੱਡਤੀ ਆ ਵੱਛੀ ਥੱਲੇ,
ਦੋਵੇਂ ਬੰਦੇ ਬਹਿ ਜੀ।
ਪਸਮਾ ਕੇ ਇੱਕ ਵਾਰੀ ਤੁਹਾਨੂੰ ਦਿਖਾਉਂਦੇ ਆ। ਆ ਥਣ ਵੀ ਲਾਗੇ ਤਾਂ ਦੇਖ ਸਕਦੇ ਜੀ। ਦਿਖਾ ਦੇ ਵੀਰ ਜੀ ਚਵਾ ਫਿਰ ਇਹਦਾ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦੇ ਵੀਰ ਜੀ ਇੱਕ ਵਾਰੀ। ਆਹ ਦੇਖ ਸਕਦੇ, ਇੱਕ ਮਿੰਟ ਵੀਰ ਜੀ, ਥਣ ਵੀ ਦਿਖਾ ਦਈਏ ਤੇ ਚੰਗੀ ਤਰ੍ਹਾਂ ਇਸ ਤਰ੍ਹਾਂ। ਆਹ ਦੇਖ ਸਕਦੇ ਜੀ, ਪ੍ਰੋਪਰ ਹੱਥ 'ਚ ਹੋਣ ਵਾਲਾ ਥਣ ਹੈ ਜਿਹੜਾ। ਇੱਕ ਵਾਰੀ ਦੂਰ ਤੋਂ ਵੀ ਦੇਖ ਸਕਦੇ ਜੀ, ਬੜੇ ਰਮਾਨ ਨਾਲ ਜਿਹੜੀ ਇਸ ਤਰ੍ਹਾਂ ਹੀ ਖਲੋਤੀ ਆ,
ਬਾਗੇ ਤੇ ਵਗੀਰ
ਕੋਈ ਰੱਸੀ ਨਹੀਂ ਪਾਈ, ਕੋਈ ਕੁਝ ਨਹੀਂ ਹੈ। ਇਸ ਤਰ੍ਹਾਂ ਰਮਾਨ ਨਾਲ ਥੱਲੇ ਰੱਖ ਕੇ ਬਾਲਟੀ 'ਚ ਉਹ। ਮੁੱਲ ਵੀ ਇਹਦਾ ਹੁਣ ਪੁੱਛਦੇ ਆ। ਤੇ ਕੀ ਰੱਖੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ?
ਵੇਖ ਲੈ ਜਿੰਨਾ ਤੈਨੂੰ ਵਾਰਾ ਖਾਂਦਾ ਤੂੰ ਹੀ ਕਰ ਦੇ, ਜਾਇਜ਼ ਕਰੀਏ।
ਜਾਇਜ਼ ਜਿਹਾ ਕਰ ਦਈਏ ਫਿਰ। ਹਾਂਜੀ।
ਮੰਗਣ ਨੂੰ ਤਾਂ ਆਪਾਂ ਪੰਜਾਹ ਹਜ਼ਾਰ ਰੁਪਈਆ ਮੰਗਦੇ ਹਾਂ।
ਅੱਛਾ ਦੇ
ਹਾਂਜੀ, ਨਹੀਂ ਤੇ ਲੋਕ ਸੱਠ ਸੱਠ ਸੱਤਰ ਸੱਤਰ ਹਜ਼ਾਰ ਇੰਨੇ ਦੁੱਧ ਵਾਲੀਆਂ ਮੰਗਦੇ, ਤੂੰ ਰੋਜ਼ ਪਾਉਣਾ।
ਠੀਕ ਹੈ। ਹਾਂਜੀ ਹਾਂਜੀ,
ਪਰ ਫਿਰ ਬਾਪੂ ਦਾ ਕੀ ਫਰਕ ਹੋਇਆ ਜੇ ਬਾਪੂ ਨੇ ਲੋਕਾਂ ਦਾ ਲਿਹਾਜ਼ ਹੀ ਨਾ ਕੀਤਾ ਤੇ।
ਠੀਕ ਆ।
ਹਾਂਜੀ, ਜਿੰਨੇ ਤੇਰਾ ਜੀ ਕਰਦਾ ਤੇ ਤੂੰ ਕਰ ਦੇ, ਛੱਡ ਦੇ, ਕੋਈ ਗੱਲ ਨਹੀਂ, ਹੋਰ ਯਾਰ ਛੱਡ ਦੇ, ਅਠਤਾਲੀ ਹਜ਼ਾਰ ਹਾਂਜੀ ਦੇ ਦੇ।
ਕਿੰਨੇ ਦੀ ਦੇ ਦਈਏ ਫਿਰ? ਕਰ ਦੋ ਜਾਇਜ਼ ਜਿਹਾ। ਛੱਡ ਦਈਏ ਯਾਰ। ਅੱਛਾ, ਅੜਤਾਲੀ ਹਜ਼ਾਰ ਦੀ ਦੇ ਦੋਗੇ। ਠੀਕ ਹੈ। ਤੇ ਬਾਕੀ ਹੋਰ ਕੁਛ ਕਹਿਣਾ ਹੈ?
ਹੋਰ ਕੋਈ ਕਹਿਣਾ ਵੀ ਇਹ ਕੋਈ ਇੱਥੇ ਮੇਰੇ ਘਰ ਆਵੇ ਮੈਂ ਤਸੱਲੀ ਕਰਾਂ, ਜੇ ਕੋਈ ਚੰਗਾ ਭਲਾ ਤੇ ਜੇ ਕੋਈ ਨਹੀਂ ਆਖਦਾ ਹੈਂਡੀਕੈਪ ਆ ਜਾਂ ਕੋਈ ਬੀਬੀ ਜਿਹਦਾ ਨਹੀਂ ਕੋਈ ਚਾਰਾ ਹੈਗਾ, ਫਿਰ ਉਹਦੇ ਘਰ ਉਹ ਮੈਨੂੰ ਸਾਈ ਪਾ ਦੇ, ਯਾਨੀ ਕਿ ਅੱਠ ਦਸ ਹਜ਼ਾਰ ਰੁਪਈਆ ਪਾ ਦੇ, ਫਿਰ ਮੈਂ ਆਪਣਾ ਲੜਕਾ ਘਲਾਊਂ ਉਹਦੇ ਘਰ ਛੱਡ ਕੇ ਬਾਕੀ ਪੈਸੇ ਫੇਰ ਲਿਆਉਂ।
ਅੱਛਾ। ਹਾਂਜੀ। ਅੱਛਾ, ਤੇ ਚਵਾਈ ਕਰਾ ਕੇ ਉੱਥੇ।
ਹਾਂ ਚਵਾਈ
ਠੀਕ ਹੈ ਜੀ। ਬਾਕੀ ਇਹ ਆ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨ।
ਹਾਂ, ਮੈਂ ਜਿਹੜਾ ਕੋਈ ਚੰਗਾ ਭਲਾ ਮੇਰੇ ਘਰ ਆਵੇਗੇ, ਉਹ ਉਹਨੂੰ ਤਾਂ ਆਉਣਾ ਚਾਹੀਦਾ ਕਿ ਉਹਨੇ ਪੈਸੇ ਖਰਚਣੇ ਆ।
ਹਾਂਜੀ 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 ਹਾਂਜੀ।
ਜਿਹੜਾ ਨਹੀਂ ਆਉਣਾ ਉਹਦੀ ਮੈਂ ਫੁੱਲ ਮਦਦ ਕਰਦਾ।
ਠੀਕ।
ਪਿਛਲੀ ਗਾਂ ਆਪਣੀ ਬਹੁਤ ਜ਼ਿਆਦਾ ਦੂਰ ਗਈ ਸੀ, ਉਧਰੋਂ ਉਹ ਤੁਰ ਪਏ, ਇਧਰੋਂ ਮੈਂ ਲੱਦ ਕੇ ਘਲਾਤੀ।
ਅੱਛਾ
ਆਪਾਂ ਹਰੀਕੇ ਪੱਤਣ ਪਲਟੀ ਮਰਵਾਈ, ਕਿਉਂ ਹਰਿਆਣੇ ਚ ਗਈ ਸੀ।
ਅੱਛਾ, ਉਦੋਂ ਠੀਕ ਹੈ ਜੀ।
ਤੇ ਉਹਨੂੰ ਮੈਂ ਗੱਲ ਵੀ ਇਹ ਨਹੀਂ ਵੀ ਤੂੰ ਸਾਨੂੰ ਸਾਈ ਦਸ ਹਜ਼ਾਰ ਪਾਤੀ ਤੇ ਆਪਾਂ ਤੇਰੀ ਬਾਤ ਨਹੀਂ ਪੁੱਛਣੀ। ਆਪਾਂ ਉਹ ਇਨਸਾਨ ਨਹੀਂ, ਆਪਾਂ ਹਰ ਇੱਕ ਦਾ ਹੀ ਭਲਾ ਤੇ ਫਾਇਦਾ ਕਰਨਾ ਚਾਹੁੰਦੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।